ਤੁਹਾਡੇ ਵਿੱਚੋਂ ਜ਼ਿਆਦਾਤਰ ਲੋਕ ਸਵੇਰੇ ਉੱਠਦਿਆਂ ਹੀ ਚਾਹ ਜਾਂ ਕੌਫੀ ਪੀਣ ਲੱਗ ਜਾਂਦੇ ਹਨ, ਪਰ ਕੀ ਤੁਹਾਨੂੰ ਪਤਾ ਹੈ ਕਿ ਦਿਨ ਦੀ ਸਭ ਤੋਂ ਪਹਿਲੀ ਡਰਿੰਕ ਤੁਹਾਡੇ ਹਾਰਮੋਨਸ, ਤੁਹਾਡੇ ਲਿਵਰ ਤੇ ਤੁਹਾਡੇ ਡਾਈਜੈਸ਼ਨ ਉੱਤੇ ਸਿੱਧਾ ਅਸਰ ਪਾਉਂਦੀ ਹੈ? ਜੇਕਰ ਵੂਮਨਸ ਦੇ ਵਿੱਚ PCOD ਤੇ ਬਾਕੀ ਸਭ ਨੂੰ ਥਾਇਰੋਇਡ ਜਾਂ ਫੈਟੀ ਲਿਵਰ ਦੀ ਸਮੱਸਿਆ ਹੈ, ਤੇ ਇਹ ਸਵੇਰ ਦੀਆਂ ਕੁਝ ਡਰਿੰਕਸ ਤੁਹਾਡੀ ਬਾਡੀ ਦੇ ਲਈ ਬਹੁਤ ਫਾਇਦੇਮੰਦ ਹੋਣਗੀਆਂ। ਤੇ ਅੱਜ ਮੈਂ ਤੁਹਾਡੇ ਨਾਲ 4 ਬਹੁਤ ਹੀ ਸਿੰਪਲ ਜਿਹੀਆਂ ਡਰਿੰਕਸ ਤੁਹਾਡੇ ਨਾਲ ਸਾਂਝਾ ਕਰਾਂਗੀ, ਜੋ ਕਿ ਆਯੁਰਵੈਦਿਕ ਤੇ ਸਾਇੰਸ ਦੋਵਾਂ ਦੇ ਨਾਲ ਪ੍ਰੂਵ ਹੋ ਚੁੱਕੀਆਂ ਹਨ, ਤੇ ਅਕਸਰ ਮੈਂ ਆਪਣੇ ਕਲਾਇੰਟਸ ਨੂੰ ਵੀ ਇਹ ਸਾਰੀਆਂ ਡਰਿੰਕਸ ਜਿਹੜੀਆਂ ਉਹ ਸੁਜੈਸਟ ਕਰਦੀ ਹਾਂ ਤੇ ਇਹਨਾਂ ਦੇ ਨਾਲ ਕਮਾਲ ਦੇ ਫਾਇਦੇ ਮਿਲਦੇ ਨੇ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਕੁਝ ਬੋਨਸ ਟਿਪਸ ਵੀ ਦਿਆਂਗੀ, ਸੋ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur ਤੇ ਤੁਹਾਡਾ ਆਪਣੇ ਹੈਲਥ ਚੈਨਲ Tandrust Punjab ਵਿੱਚ ਸਾਰਿਆਂ ਦਾ ਸਵਾਗਤ ਹੈ। ਸੋ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਕਰਦੇ ਹਾਂ ਗੱਲਬਾਤ ਕਿ ਕਿਹੜੀਆਂ ਉਹ 4 ਡਰਿੰਕਸ ਨੇ ਜਿਹੜੀਆਂ ਕਿ ਤੁਹਾਨੂੰ PCOD, thyroid ਤੇ ਫੈਟੀ ਲਿਵਰ ਤੋਂ ਛੁਟਕਾਰਾ ਦਿਵਾਉਣਗੀਆਂ ਬਹੁਤ ਤੇਜ਼ੀ ਦੇ ਨਾਲ। ਸੋ ਨੰਬਰ 1 ਡਰਿੰਕ ਦੀ ਗੱਲ ਕਰਦੇ ਹਾਂ, ਉਹ ਹੈ ਮੇਥੀ ਤੇ ਪਲੱਸ ਅਲਸੀ ਦਾ ਪਾਣੀ PCOD ਦੇ ਲਈ। ਰਾਤ ਨੂੰ 1 ਚਮਚ ਮੇਥੀ ਦੇ ਦਾਣੇ ਤੇ ਪਲੱਸ 1 ਚਮਚ ਅਲਸੀ ਦੇ ਦਾਣੇ 1 ਗਲਾਸ ਪਾਣੀ ਦੇ ਵਿੱਚ ਰਾਤ ਭਰ ਭਿਓ ਕੇ ਰੱਖ ਲਓ ਤੇ ਸਵੇਰੇ ਇਸ ਨੂੰ ਖਾਲੀ ਪੇਟ ਪੀਓ। ਸੋ ਹੁਣ ਇਸ ਦਾ ਫਾਇਦਾ ਕੀ ਹੈ? ਸੋ ਮੇਥੀ ਬਾਡੀ ਦੀ ਇਨਸੂਲਿਨ ਸੈਂਸਿਟੀਵਿਟੀ ਨੂੰ ਠੀਕ ਕਰਦੀ ਹੈ, ਜੋ ਕਿ PCOD ਦੀ ਜੜ ਸਮੱਸਿਆ ਹੈ। ਸੋ PCOD ਦੇ ਵਿੱਚ ਤੁਹਾਡਾ ਇਨਸੂਲਿਨ ਹਾਰਮੋਨ ਵਧੀਆ ਕੰਮ ਨਹੀਂ ਕਰਦਾ ਹੈ, ਜਿਸ ਕਰਕੇ ਤੁਹਾਡੀ ਬਾਡੀ ਫੈਟ ਜ਼ਿਆਦਾ ਸਟੋਰ ਕਰਨ ਲੱਗ ਜਾਂਦੀ ਹੈ ਤਾਂ ਤੁਹਾਨੂੰ ਮੋਟਾਪੇ ਦੀ ਸ਼ਿਕਾਇਤ ਵੀ ਆਉਂਦੀ ਹੈ। ਤੁਹਾਨੂੰ ਇਰਰੈਗੂਲਰ ਪੀਰੀਅਡਸ, ਮਤਲਬ ਪੀਰੀਅਡਸ ਠੀਕ ਟਾਈਮ ਤੇ ਤੁਹਾਨੂੰ ਨਹੀਂ ਆਉਂਦੇ ਹਨ। ਸੋ ਵੂਮਨਸ ਨੂੰ ਕਦੇ ਪੀਰੀਅਡਸ ਘੱਟ ਆਉਂਦੇ ਹਨ ਤੇ ਕਦੇ ਤੁਹਾਨੂੰ 2-3 ਮਹੀਨੇ ਪੀਰੀਅਡਸ ਹੀ ਨਹੀਂ ਆਉਂਦੇ, ਜਾਂ ਫਿਰ ਤੁਹਾਨੂੰ ਬਹੁਤ ਜ਼ਿਆਦਾ ਫਲੋ ਆਉਂਦਾ ਹੈ। ਸੋ ਇਹਨਾਂ ਸਭ ਪ੍ਰੋਬਲਮਸ ਨੂੰ ਹੱਲ ਕਰਦੀ ਹੈ ਮੇਥੀ। ਅਲਸੀ ਦੇ ਬੀਜਾਂ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਹੁੰਦੇ ਨੇ ਓਮੇਗਾ 3 ਫੈਟੀ ਐਸਿਡਸ, ਜੋ ਕਿ ਲਿਗਨਨਸ ਦੇ ਨਾਲ ਵੀ ਭਰਪੂਰ ਹੁੰਦੇ ਹਨ ਤੇ ਇਹ ਤੁਹਾਡੇ ਪੀਰੀਅਡਸ ਨੂੰ ਰੈਗੂਲਰ ਕਰਦੇ ਨੇ ਤੇ ਤੁਹਾਡੀ ਸਕਿਨ ਨਿਖਾਰਦੇ ਨੇ, ਤੁਹਾਡੇ ਹਾਰਮੋਨਸ ਨੂੰ ਬੈਲੈਂਸ ਕਰਦੇ ਨੇ। ਸੋ ਤੁਹਾਨੂੰ PCOD ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਇਹ ਅਲਸੀ ਤੁਹਾਡੇ ਹਾਰਮੋਨ ਨੂੰ, ਖਾਸ ਕਰਕੇ ਤੁਹਾਡੇ ਜਿਹੜੇ ਸੈਕਸ਼ੂਅਲ ਹਾਰਮੋਨਸ ਹੁੰਦੇ ਹਨ, ਉਹਨਾਂ ਨੂੰ ਬੈਲੈਂਸ ਕਰਨ ਦਾ ਕੰਮ ਕਰਦੀ ਹੈ ਇਹ ਅਲਸੀ। ਇਸ ਕਰਕੇ ਤੁਹਾਨੂੰ ਇਹ ਡਰਿੰਕ ਜ਼ਰੂਰ ਲੈਣੀ ਚਾਹੀਦੀ ਹੈ। ਨੰਬਰ 2 ਡਰਿੰਕ ਦੀ ਗੱਲ ਕਰੀਏ, ਉਹ ਹੈ ਅਸ਼ਵਗੰਧਾ ਤੇ ਪਲੱਸ ਤੁਲਸੀ ਵਾਲੀ ਚਾਹ ਥਾਇਰੋਇਡ ਤੇ ਸਟ੍ਰੈਸ ਵਾਲਿਆਂ ਦੇ ਲਈ। ਸੋ ਇੱਕ ਕੱਪ ਪਾਣੀ ਗਰਮ ਕਰ ਲਓ, ਉਸ ਦੇ ਵਿੱਚ ਅੱਧਾ ਚਮਚ ਅਸ਼ਵਗੰਧਾ ਪਾਊਡਰ ਪਾ ਲਓ ਤੇ 4-5 ਤੁਲਸੀ ਦੇ ਤੁਸੀਂ ਪੱਤੇ ਪਾ ਕੇ ਇਸ ਨੂੰ 3-4 ਮਿੰਟ ਤੱਕ ਇਸ ਨੂੰ ਉਬਾਲ ਲਓ। ਇਸ ਨੂੰ ਛਾਣ ਕੇ ਹੌਲੀ-ਹੌਲੀ ਪੀਓ। ਇਹ ਡਰਿੰਕ ਕੋਈ ਵੀ ਲੈ ਸਕਦਾ ਹੈ, ਚਾਹੇ ਉਹ ਮੈਨ ਹੈ ਚਾਹੇ ਵੂਮਨ ਹੈ, ਜਿਨ੍ਹਾਂ ਨੂੰ ਵੀ ਥਾਇਰੋਇਡ ਦੀ ਸਮੱਸਿਆ ਹੈ। ਸੋ ਹੁਣ ਜੇ ਆਪਾਂ ਗੱਲ ਕਰੀਏ ਕਿ ਇਸ ਦਾ ਫਾਇਦਾ ਕੀ ਹੈ, ਸੋ ਅਸ਼ਵਗੰਧਾ ਥਾਇਰੋਇਡ ਹਾਰਮੋਨਸ ਨੂੰ ਬੈਲੈਂਸ ਕਰਦੀ ਹੈ ਤੇ ਸਟ੍ਰੈਸ ਹਾਰਮੋਨ ਯਾਨੀ ਕਿ ਤੁਹਾਡੇ ਕੋਰਟੀਸੋਲ ਹਾਰਮੋਨਸ ਨੂੰ ਘੱਟ ਕਰਨ ਦਾ ਕੰਮ ਕਰਦੀ ਹੈ।
ਤੁਲਸੀ ਤੁਹਾਡੇ ਮਨ ਨੂੰ ਸ਼ਾਂਤ ਕਰਦੀ ਹੈ, ਤੁਹਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਦੀ ਹੈ। ਸੋ ਇਹ ਚਾਹ ਹਾਈਪੋਥਾਇਰੋਇਡ, ਮਤਲਬ ਜਿਨ੍ਹਾਂ ਨੂੰ ਮੋਟਾਪੇ ਵਾਲਾ ਥਾਇਰਾਇਡ ਹੈ, ਸੋ ਉਹਨਾਂ ਦੇ ਲਈ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਥਕਾਵਟ ਰਹਿੰਦੀ ਹੈ, ਤੁਹਾਡੇ ਮੂਡ ਸਵਿੰਗਸ ਹੁੰਦੇ ਹਨ, ਉਹਨਾਂ ਦੇ ਲਈ ਵੀ ਬਹੁਤ ਵਧੀਆ ਹੈ। ਸੋ ਜਿਹੜਾ ਤੁਸੀਂ ਥਾਇਰਾਇਡ ਜਾਂ ਫੈਟੀ ਲਿਵਰ ਹੋਣ ਤੇ ਤੁਹਾਡਾ ਮੂਡ ਠੀਕ ਨਹੀਂ ਰਹਿੰਦਾ, ਤੁਸੀਂ ਚਿੜਚਿੜਾ ਹੋ ਜਾਂਦੇ ਹੋ, ਤੁਹਾਡਾ ਮਨ ਅਸ਼ਾਂਤ ਰਹਿੰਦਾ ਹੈ, ਸੋ ਇਹ ਅਸ਼ਵਗੰਧਾ ਤੇ ਤੁਲਸੀ ਵਾਲੀ ਚਾਹ ਪੀਣਾ ਸ਼ੁਰੂ ਕਰੋ ਹਰ ਰੋਜ਼ ਤੇ ਦੇਖਿਓ ਤੁਹਾਨੂੰ ਕਿੰਨਾ ਜ਼ਿਆਦਾ ਫਾਇਦਾ ਮਿਲਦਾ ਹੈ ਤੇ ਦਿਨਾਂ ਦੇ ਵਿੱਚ ਹੀ ਤੁਸੀਂ ਖੁਸ਼ ਹੋਣ ਲੱਗੋਗੇ ਤੇ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਤੋਂ ਛੁਟਕਾਰਾ ਮਿਲਣ ਲੱਗੇਗਾ। ਨੰਬਰ 3 ਡਰਿੰਕ ਦੀ ਗੱਲ ਕਰੀਏ, ਉਹ ਹੈ ਨਿੰਬੂ ਤੇ ਪਲੱਸ ਅਦਰਕ, ਲਿਵਰ ਤੇ ਡਾਈਜੈਸ਼ਨ ਲਈ। ਸੋ ਨਿੰਬੂ ਤੇ ਅਦਰਕ ਸਾਡੇ ਘਰਾਂ ਦੇ ਵਿੱਚ ਆਮ ਹੀ ਪਾਏ ਜਾਂਦੇ ਹਨ ਤੇ ਇਹ ਸਭ ਤੋਂ ਸਿੰਪਲ ਤੇ ਸੌਖੀ ਜਿਹੀ ਡਰਿੰਕ ਹੈ। ਇੱਕ ਗਲਾਸ ਪਾਣੀ ਵਿੱਚ ਤੁਸੀਂ ਅੱਧਾ ਨਿੰਬੂ ਕੱਟ ਕੇ ਪਾ ਲਓ, ਉਹਦੇ ਟੁਕੜੇ ਕਰਕੇ, ਤੇ ਫਿਰ ਉਸ ਦੇ ਵਿੱਚ ਅਦਰਕ ਦੇ ਵੀ ਛੋਟੇ ਛੋਟੇ ਟੁਕੜੇ ਕਰਕੇ ਥੋੜ੍ਹਾ ਜਿਹਾ ਅਦਰਕ ਪਾ ਲਓ 1 ਇੰਚ ਤੱਕ, ਅਗਰ ਤੁਸੀਂ ਇੱਕ ਗਲਾਸ ਜਾਂ 1.5 ਗਲਾਸ ਪਾਣੀ ਭਿਉਣਾ ਹੈ, ਤੇ ਰਾਤ ਭਰ ਇਸ ਨੂੰ ਭਿਓ ਕੇ ਰੱਖ ਲਓ ਤੇ ਸਵੇਰੇ ਇਸ ਨੂੰ ਥੋੜ੍ਹਾ ਕੋਸਾ ਕਰਕੇ ਪੀ ਲਓ। ਸੋ ਹੁਣ ਅਦਰਕ ਤੇ ਨਿੰਬੂ ਦੇ ਪਾਣੀ ਦੀ ਜੇ ਆਪਾਂ ਫਾਇਦਿਆਂ ਦੀ ਗੱਲ ਕਰੀਏ ਤੇ ਨਿੰਬੂ ਤੁਹਾਡੇ ਜਿਹੜੇ ਲਿਵਰ ਦੇ ਡਿਟੌਕਸ ਐਂਜ਼ਾਈਮਸ ਹੁੰਦੇ ਨੇ, ਉਹਨਾਂ ਨੂੰ ਐਕਟੀਵੇਟ ਕਰਦਾ ਹੈ। ਇਹ ਫੈਟੀ ਲਿਵਰ ਦੀ ਪ੍ਰੋਬਲਮ ਨੂੰ ਠੀਕ ਕਰਨ ਦੇ ਵਿੱਚ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਮਦਦ ਕਰਦਾ ਹੈ ਤੇ ਤੁਹਾਡਾ ਲਿਵਰ ਜਦੋਂ ਠੀਕ ਰਹੇਗਾ, ਬਹੁਤ ਸਾਰੇ ਹਾਰਮੋਨਸ ਤੁਹਾਡੇ ਵਧੀਆ ਕੰਮ ਕਰਨਗੇ, ਤੁਹਾਡੀ ਪਾਚਨ ਕਿਰਿਆ ਵਧੀਆ ਰਹੇਗੀ। ਤੁਹਾਨੂੰ ਜਿਹੜੀ ਵੂਮਨਸ ਦੇ ਵਿੱਚ PCOD ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਵੀ ਫੈਟੀ ਲਿਵਰ ਦੀ ਪ੍ਰੋਬਲਮ ਹੈ, ਉਸ ਨੂੰ ਛੁਟਕਾਰਾ ਮਿਲੇਗਾ। ਸੋ ਅਦਰਕ ਤੁਹਾਡੇ ਡਾਈਜੈਸ਼ਨ ਤੇ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ। ਬਲੋਟਿੰਗ, ਮਤਲਬ ਜਿਹੜਾ ਤੁਹਾਡਾ ਗੁਬਾਰੇ ਵਾਂਗੂ ਪੇਟ ਫੁੱਲਿਆ ਰਹਿੰਦਾ ਹੈ ਖਾਣਾ ਖਾਣ ਤੋਂ ਬਾਅਦ, ਉਸ ਨੂੰ ਘਟਾਉਂਦਾ ਹੈ। ਸੋ ਅਦਰਕ ਤੇ ਨਿੰਬੂ ਵਾਲਾ ਪਾਣੀ ਫੈਟੀ ਲਿਵਰ, ਗੈਸ ਤੇ ਜਿਨ੍ਹਾਂ ਦੀ ਸਲੋ ਡਾਈਜੈਸ਼ਨ ਰਹਿੰਦਾ ਹੈ, ਪਾਚਨ ਕਿਰਿਆ ਸਲੋ ਹੈ, ਉਹਨਾਂ ਦੇ ਲਈ ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ 4 ਤੇ ਲਾਸਟ ਡਰਿੰਕ ਦੀ ਗੱਲ ਕਰੀਏ, ਉਹ ਹੈ ਆਂਵਲਾ ਤੇ aloe vera juice all round detox ਦੇ ਲਈ। ਸੋ 30 ml, ਯਾਨੀ ਕਿ ਇੰਨਾ ਕੁ ਤੁਸੀਂ ਆਂਵਲੇ ਦਾ ਜੂਸ ਲੈਣਾ ਹੈ, ਉਸ ਤੋਂ ਵੀ ਅੱਧਾ, ਮਤਲਬ 15 ml aloe vera juice ਨੂੰ ਤੁਸੀਂ ਕੋਸੇ ਪਾਣੀ ਵਿੱਚ ਮਿਲਾ ਕੇ ਪੀਓ। ਹੁਣ ਫਾਇਦੇ ਦੀ ਗੱਲ ਕਰੀਏ ਤੇ ਆਂਵਲਾ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ, ਲਿਵਰ ਨੂੰ ਸਾਫ਼ ਕਰਦਾ ਹੈ ਤੇ ਹਾਰਮੋਨਸ ਨੂੰ ਬੈਲੈਂਸ ਕਰਦਾ ਹੈ। ਸੋ ਐਲੋਵੀਰਾ ਤੁਹਾਡੇ ਗੱਟ, ਮਤਲਬ ਤੁਹਾਡੀ ਅੰਤੜੀਆਂ ਨੂੰ ਸਾਫ਼ ਕਰਨ ਦਾ ਕੰਮ ਕਰਦੀ ਹੈ, ਡਾਈਜੈਸ਼ਨ ਸੁਧਾਰਦੀ ਹੈ, ਤੁਹਾਡੀ ਪਾਚਨ ਕਿਰਿਆ ਨੂੰ ਮਤਲਬ ਸੁਧਾਰਦੀ ਹੈ ਤੇ ਇਹ ਤੁਹਾਡੀ ਬਾਡੀ ਦੇ ਵਿੱਚੋਂ ਸੋਜ, ਮਤਲਬ ਇਨਫਲਾਮੇਸ਼ਨ ਨੂੰ ਘਟਾਉਂਦੀ ਹੈ ਤੇ ਤੁਹਾਡੀ ਇਮਿਊਨਿਟੀ ਨੂੰ ਬਹੁਤ ਸਟਰੋਂਗ ਕਰਦੀ ਹੈ, ਤੁਹਾਡੀ ਸਕਿਨ ਤੇ ਚਮਕ ਆਉਂਦੀ ਹੈ ਤੇ ਤੁਹਾਡੇ ਲਿਵਰ ਦੇ ਵਿੱਚ ਤੇ ਹੋਰ ਜਿਹੜੇ ਵੀ ਅੰਗਾਂ ਦੇ ਵਿੱਚ ਜਿਹੜੀ ਸੋਜ ਪਈ ਹੁੰਦੀ ਹੈ, ਉਸ ਨੂੰ ਕੰਟਰੋਲ ਕਰਨ ਦਾ ਕੰਮ ਕਰਦੀ ਹੈ ਇਹ ਐਲੋਵੀਰਾ। ਸੋ ਤੁਹਾਡੇ ਹਾਰਮੋਨਸ ਵਧੀਆ ਰਹਿਣਗੇ, ਤੁਹਾਡੇ ਸਰੀਰ ਵਿੱਚ ਜਦੋਂ ਇਨਫਲਾਮੇਸ਼ਨ ਨਹੀਂ ਰਹੇਗੀ, ਆਟੋਮੈਟਿਕਲੀ ਤੁਹਾਡੀ ਥਾਇਰੋਇਡ, PCOD ਤੇ ਫੈਟੀ ਲਿਵਰ ਦੀ ਪ੍ਰੋਬਲਮ ਠੀਕ ਹੋਣ ਲੱਗੇਗੀ। ਸੋ ਸਰਦੀਆਂ ਦੇ ਵਿੱਚ ਆਮਲਾ ਖੂਬ ਆਉਂਦਾ ਹੈ, ਮਿਲਦਾ ਹੈ ਤੇ ਤੁਸੀਂ ਇੱਕ ਆਮਲਾ ਲੈ ਕੇ ਉਸਦਾ ਜੂਸ ਕੱਢ ਸਕਦੇ ਹੋ। ਅਗਰ ਤੁਹਾਡੇ ਘਰ ਦੇ ਵਿੱਚ ਐਲੋਵੀਰਾ ਲੱਗੀ ਹੋਈ ਹੈ ਤੇ ਤੁਸੀਂ ਐਲੋਵੀਰਾ ਦਾ ਥੋੜ੍ਹਾ ਜਿਹਾ ਗੁੱਦਾ ਲੈ ਕੇ ਉਸਨੂੰ ਗ੍ਰਾਈਂਡ ਕਰਕੇ ਆਮਲੇ ਦੇ 30 ml juice ਦੇ ਵਿੱਚ ਪਾ ਕੇ 15 ml ਤੁਸੀਂ ਇਸ ਦਾ ਜੂਸ ਪਾਉਣਾ ਹੈ ਤੇ ਉਸ ਨੂੰ ਮਿਲਾ ਕੇ ਤੁਸੀਂ ਪੀ ਲੈਣਾ ਹੈ। ਅਗਰ ਤੁਹਾਡੇ ਕੋਲ ਫਰੈਸ਼ ਆਮਲੇ ਅਵੇਲੇਬਲ ਨਹੀਂ ਹੈ, ਤੁਸੀਂ ਆਮਲੇ ਦਾ ਜਿਹੜਾ ਪਾਊਡਰ ਖਰੀਦ ਸਕਦੇ ਹੋ ਮਾਰਕੀਟ ਦੇ ਵਿੱਚੋਂ, ਤੇ ਤੁਸੀਂ ਪਾਊਡਰ ਵੀ ਜਿਹੜਾ ਹੈ ਅੱਧਾ ਚਮਚ ਤੁਸੀਂ ਪਾਊਡਰ ਪਾ ਸਕਦੇ ਹੋ ਅਗਰ ਤੁਹਾਨੂੰ ਫਰੈਸ਼ ਜਦੋਂ ਆਮਲੇ ਨਹੀਂ ਮਿਲਦੇ ਹੈ। ਅਗਰ ਤੁਸੀਂ ਆਂਵਲਾ ਤੇ ਐਲੋਵੇਰਾ ਦਾ ਜੂਸ ਖਰੀਦਣਾ ਚਾਹੁੰਦੇ ਹੋ ਤੇ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੈ, ਤੇ ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਉੱਥੋਂ ਪਰਚੇਜ਼ ਕਰ ਸਕਦੇ ਹੋ ਅਗਰ ਤੁਸੀਂ ਆਨਲਾਈਨ ਖਰੀਦਣਾ ਚਾਹੁੰਦੇ ਹੋ। ਨਹੀਂ ਤਾਂ ਤੁਸੀਂ ਕਿਸੇ ਵੀ ਜਿਹੜੀ ਕੈਮਿਸਟ ਸ਼ਾਪ ਹੁੰਦੀ ਹੈ, ਦਵਾਈਆਂ ਵਾਲੀ ਦੁਕਾਨ ਹੁੰਦੀ ਹੈ, ਤੁਸੀਂ ਉੱਥੋਂ ਖਰੀਦ ਸਕਦੇ ਹੋ। ਸੋ ਹੁਣ ਲਾਸਟ ਤੇ ਉਹਨਾਂ ਬੋਨਸ ਟਿਪਸ ਦੀ ਗੱਲ ਕਰੀਏ ਤੇ ਆਯੁਰਵੈਦਿਕ ਵਿੱਚ ਸਵੇਰੇ ਅਗਰ ਤੁਸੀਂ ਊਸ਼ਾ ਪਾਨ, ਮਤਲਬ ਜੜੀ ਬੂਟੀ ਵਾਲਾ ਪਾਣੀ ਜਿਹੜਾ ਪੀਣਾ ਸਭ ਤੋਂ ਵਧੀਆ ਮੰਨਿਆ ਗਿਆ ਹੈ। ਤੇ ਇਸ ਤੋਂ ਇਲਾਵਾ ਮਾਡਰਨ ਸਾਇੰਸ ਵੀ ਇਹੀ ਦੱਸਦੀ ਹੈ ਕਿ ਸਵੇਰ ਦੀ ਜਿਹੜੀ ਤੁਹਾਡੀ ਪਹਿਲੀ ਡਰਿੰਕ ਹੈ ਉਹ ਨੈਚੁਰਲ ਤੇ ਡਿਟੌਕਸ ਹੋਵੇ, ਤੇ ਇਸ ਦੇ ਨਾਲ ਤੁਹਾਡਾ ਲਿਵਰ ਸਾਫ਼ ਰਹਿੰਦਾ ਹੈ, ਤੁਹਾਡੀ ਅੰਤੜੀਆਂ ਦੀ ਸਿਹਤ ਠੀਕ ਰਹਿੰਦੀ ਹੈ, ਤੁਹਾਡੇ ਹਾਰਮੋਨਸ ਸਾਰੇ ਇਕੱਠੇ ਹੀ ਬੈਲੈਂਸ ਹੋ ਜਾਂਦੇ ਨੇ ਤੇ ਤੁਸੀਂ ਬਹੁਤ ਜ਼ਿਆਦਾ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਂਦੇ ਹੋ। ਸੋ ਲਾਸਟ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਸਵੇਰ ਨੂੰ ਚਾਹ ਜਾਂ ਕੌਫੀ ਪੀਣ ਤੋਂ ਪਹਿਲਾਂ ਇਹ ਨੈਚੁਰਲ ਡਿਟੌਕਸ ਡਰਿੰਕ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਸ਼ਾਮਿਲ ਕਰੋ। ਇਹਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਡਰਿੰਕ ਪਸੰਦ ਹੈ, ਜਿਹੜੇ ਵੀ ਤੁਹਾਡੇ ਘਰਾਂ ਦੇ ਵਿੱਚ ਉਸ ਟਾਈਮ ਅਵੇਲੇਬਲ ਹਨ ਚੀਜ਼ਾਂ, ਤੇ ਉਹਨਾਂ ਨੂੰ ਜ਼ਰੂਰ ਪੀਣਾ ਸ਼ੁਰੂ ਕਰੋ ਤੇ ਘੱਟੋ ਘੱਟ 21 ਦਿਨ ਤੱਕ ਜ਼ਰੂਰ ਇਸ ਨੂੰ ਫੋਲੋ ਕਰੋ, ਇਸ ਤੋਂ ਘੱਟ ਫੋਲੋ ਨਾ ਕਰਿਓ। ਫਿਰ ਤੁਸੀਂ ਆਪ ਮਹਿਸੂਸ ਕਰੋਗੇ ਕਿ ਤੁਹਾਡੇ ਵਿੱਚ ਐਨਰਜੀ ਬਹੁਤ ਜ਼ਿਆਦਾ ਆਉਣ ਲੱਗ ਗਈ ਹੈ, ਤੁਸੀਂ ਐਨਰਜੈਟਿਕ ਰਹਿਣ ਲੱਗ ਗਏ ਹੋ, ਤੁਹਾਡੀ ਸਕਿਨ ਚਮਕਣ ਲੱਗ ਗਈ ਹੈ, ਤੁਹਾਡੇ ਹਾਰਮੋਨਸ ਬੈਲੈਂਸ ਹੋ ਰਹੇ ਹਨ ਤੇ ਤੁਸੀਂ ਖੁਸ਼-ਖੁਸ਼ ਰਹਿਣ ਲੱਗ ਗਏ ਹੋ। ਹੁਣ ਮੈਨੂੰ ਇਸ ਦੇ ਨਾਲ ਕਮੈਂਟ ਕਰਕੇ ਵੀ ਦੱਸੋ ਕਿ ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜੀ ਡਰਿੰਕ ਸਭ ਤੋਂ ਵਧੀਆ ਲੱਗੀ ਹੈ ਤੇ ਤੁਸੀਂ ਇਸ ਨੂੰ ਆਪਣੇ ਲਾਈਫ ਸਟਾਈਲ ਦੇ ਵਿੱਚ ਕਦੋਂ ਤੋਂ ਲਾਗੂ ਕਰਨ ਜਾ ਰਹੇ ਹੋ। ਸੋ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਆਪਣੇ ਫਰੈਂਡਸ ਦੇ ਨਾਲ, ਆਪਣੇ ਘਰਦਿਆਂ ਦੇ ਨਾਲ, ਫੈਮਿਲੀ ਮੈਂਬਰਸ ਦੇ ਨਾਲ। ਸੋ ਇਸੇ ਤਰ੍ਹਾਂ ਹੋਰ ਵਧੀਆ ਤੋਂ ਵਧੀਆ ਤੁਸੀਂ ਜਾਣਕਾਰੀ ਅਗਰ ਲੈਣਾ ਚਾਹੁੰਦੇ ਹੋ ਤੇ ਆਪਣੇ ਇਸ Tandrust Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur, ਤੇ ਹੁਣ ਮੈਨੂੰ ਦਿਓ ਇਜਾਜ਼ਤ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।